ਬੇਦਾਵਾ। ਸਾਥੋਂ ਦਾਤਿਆ ਭੁੱਖ ਨਹੀਂ ਜਰੀ ਜਾਂਦੀ, ਅਸੀਂ ਰੱਜ ਗਏ ਆਂ ਭੁੱਖੇ ਰਹਿ ਰਹਿ ਕੇ। ਸਾਨੂੰ ਚੁੱਪ ਚਪੀਤਿਆਂ ਜਾਣ ਦੇ ਤੂੰ, ਅਸੀਂ ਥੱਕ ਗਏ ਆਂ ਤੈਨੂੰ ਕਹਿ ਕਹਿ ਕੇ। ਰੂਹ ਵੱਢਿਆਂ ਵੀ ਤੇਗ ਚੁੱਕਦਾ ਨਹੀਂ, ਢਾਲਾਂ ਹੱਥਾਂ ਚੋਂ ਅਜ ਤੇ ਢਹਿੰਦੀਆਂ ਨੇ। ਹੁਣ ਤੇ ਦਾਤਿਆ ਜੰਗ ਦੀ ਯਾਦ ਤੋਂ ਹੀ ਚੀਸਾਂ ਕਾਲਜੇ ਸਾਡੇ ਨੂੰ ਪੈਂਦੀਆਂ ਨੇ। ਕਲਗੀ ਵਾਲੇ ਨੇ ਆਖਿਆ, ਜਾਓ ਬੇਸ਼ੱਕ, ਮੇਰੇ ਨਾਲ ਹਿਸਾਬ ਮੁਕਾ ਜਾਓ। ਸਾਡੀ ਸਾਂਝ ਬਸ ਸਦਾ ਲਈ ਮੁੱਕ ਗਈ ਏ, ਕਾਗਤ ਲਿਖ ਕੇ ਇੰਨਾ ਫੜਾ ਜਾਓ। ਕਾਗਤ ਲਿਖਿਆ ਸਿਦਕ ਤੋਂ ਡੋਲਿਆਂ ਨੇ, ਸਾਥੋਂ ਭੁੱਖਿਆਂ ਤੋਂ ਖੰਡੇ ਵਗਦੇ ਨਹੀਂ। ਕਲਗੀ ਵਾਲਾ ਨਹੀਂ ਅੱਜ ਤੋਂ ਗੁਰੂ ਸਾਡਾ, ਕਲਗੀ ਵਾਲੇ ਦੇ ਅਸੀਂ ਕੁਝ ਲੱਗਦੇ ਨਹੀਂ। ਮਾਰੇ ਭੁੱਖ ਦੇ ਮਾਵਾਂ ਦੇ ਸ਼ੇਰ ਉਹ, ਵਾਂਗਰ ਗਿੱਦੜਾਂ ਘਰਾਂ ਨੂੰ ਨੱਸ ਆਏ। ਜਿਹੜੇ ਰਿੱਧੀਆਂ ਸਿੱਧੀਆਂ ਲਿੱਤੜਦੇ ਸੀ, ਹੋ ਕੇ ਭੁੱਖ ਹੱਥੋਂ ਉਹ ਬੇਵੱਸ ਆਏ। ਅੱਗੋਂ ਸਿੰਘਣੀਆਂ ਸ਼ੀਂਹਣੀਆਂ ਭਬਕ ਪਈਆਂ, ਤੁਸੀਂ ਭੁੱਖ ਵਿੱਚ ਜੇ ਦੂਣੇ ਗੱਜਦੇ ਨਹੀਂ। ਅਸੀਂ ਕੁਝ ਤੁਹਾਡੀਆਂ ਲੱਗਦੀਆਂ ਨਾ, ਅਤੇ ਤੁਸੀਂ ਸਾਡੇ ਕੁਝ ਲੱਗਦੇ ਨਹੀਂ। ਜੂੜੇ ਖੋਲ੍ਹ ਕੇ ਮੀਡੀਆਂ ਕਰੋ ਛੇਤੀ, ਕੰਘੂ ਵਿੱਚ ਸਵਾਹ ਦਾ ਪਾ ਲਓ ਖਾਂ। ਵੇਖਣ ਸ਼ਕਲ ਨਾ ਅਣਖ ਦੀ ਰਤ ਵਾਲੇ, ਪਰਦੇ ਸੂਫਿਆਂ ਅੱਗੇ ਲਟਕਾ ਲਓ ਖਾਂ। ਕੜੇ ਲਾਹੋ ਨਿਲੱਜੀਆਂ ਬਾਹੀਆਂ ਚੋਂ, ਪਾ ਲਓ ਚੂੜੀਆਂ ਤੁਸੀਂ ਛਣਕਾਉਣੇ ਨੂੰ। ਲਾ ਕੇ ਗਾਤਰੇ ਗਾਨੀਆਂ ਗੁੰਦ ਲਓ ਖਾਂ, ਗਲੀਂ ਤੱਗ ਤਵੀਤੀਆਂ ਪਾਉਣੇ ਨੂੰ। ਪੀ ਕੇ ਦੁੱਧ ਮਝੈਲਣਾਂ ਜੱਟੀਆਂ ਦਾ, ਤੁਸੀਂ ਵਾੜ ਅੰਦਰ ਡੋਲ੍ਹ ਛੱਡਿਆ ਏ। ਹੋਇਆ ਹਜ਼ਮ ਨਾ ਤੁਸਾਂ ਦੀ ਅਣਖ ਕੋਲੋਂ, ਤੁਸੀਂ ਆਪ ਉਗਲੱਛ ਕੇ ਕੱਢਿਆ ਏ। ਡੂੰਘੇ ਖੂਹ ਅੰਦਰ ਸ਼ਰਮ ਸੁੱਟ ਦਿੱਤੀ, ਮੁੜ ਆਏ ਬੇਸ਼ਰਮੀ ਨੂੰ ਭਾਗ ਲਾ ਕੇ। ਤੁਸੀਂ ਜੀਣਾ ਬੇਅਣਖੀ ਦਾ ਚਾਹੁੰਦੇ ਓ, ਕਲਗੀ ਵਾਲੇ ਦੇ ਅੰਮ੍ਰਿਤ ਨੂੰ ਦਾਗ ਲਾ ਕੇ। ਸੀਨੇ ਪਾਟ ਗਏ ਮਾਵਾਂ ਦੇ ਪੁੱਤਰਾਂ ਦੇ, ਤੀਰ ਬੋਲੀਆਂ ਕਾਲਜੇ ਚੀਰ ਗਈਆਂ। ਬੱਜਰ ਸੀਨਿਆਂ ਦੀ ਕਰੜੀ ਖੱਲ ਤਾਈਂ, ਕੈਂਚੀ ਵਾਂਗ ਕਰਕੇ ਲੀਰ ਲੀਰ ਗਈਆਂ। ਕਲਗੀ ਵਾਲੇ ਦੇ ਨਾਮ ਤੇ ਬਖਸ਼ ਦੇਵੋ, ਲੱਗੇ ਕਹਿਣ ਦੁਹਾਈਆਂ ਪਾਂਵਦਿਆਂ। ਖਾਣਾ ਪੀਣਾ ਏ ਹੁਣ ਹਰਾਮ ਸਾਨੂੰ, ਅਸੀਂ ਭੁੱਖਿਆਂ ਜੰਗ ਨੂੰ ਜਾਵਦਿਆਂ। ਅੰਤ 40 ਦੇ 40 ਹੀ ਸਿੰਘ ਸੂਰੇ, ਤੇਗਾਂ ਚੁੱਕ ਕੇ ਫੇਰ ਤਿਆਰ ਹੋਏ। ਭਾਗਾਂ ਭਰੀ ਉਸ ਪੱਗ ਨੂੰ ਨਾਲ ਲੈ ਕੇ, ਟੁਰੇ ਜੰਗ ਲਈ ਲਾਲ ਅੰਗਾਰ ਹੋਏ। ਜਿੱਧਰ ਪਏ ਉਹ ਸਫ਼ਾਂ ਨੂੰ ਸਾਫ਼ ਕਰ ਗਏ, ਜਿੱਧਰ ਲੱਥੇ ਉਹ ਲਾ ਗਏ ਘਾਣ ਲੱਖਾਂ। ਜਿੱਧਰ ਮੁੜੇ ਤੇ ਫੌਜਾਂ ਦੇ ਮੂੰਹ ਮੋੜੇ, ਖਿੱਦੋ ਵਾਂਗਰਾਂ ਸੀਸ ਉਡਾਉਣ ਲੱਖਾਂ। ਮਹਾਂ ਸਿੰਘ ਨੇ ਮਾਰ ਕੇ ਤੇਗ ਆਪਣੀ, ਜੰਗ ਵਿੱਚ ਘੜਮੱਸ ਮਚਾ ਦਿੱਤੀ। ਦਇਆ ਧਰਮ ਵੱਲੋਂ ਭੁੱਲੇ ਜ਼ਾਲਮਾਂ ਨੂੰ ਨਾਨੀ ਵਿਸਰੀ ਯਾਦ ਕਰਾ ਦਿੱਤੀ। ਤੇਗਾਂ ਮਾਰਦਾ ਮਾਰਦਾ ਉਹ ਯੋਧਾ ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ। ਆਖੇ, ਵੇਖ ਨਾ ਮੇਰੇ ਗੁਨਾਹ ਵੱਲੇ, ਜਾਂਦੀ ਵਾਰ ਦਾਤਾ ਦੇ ਦੀਦਾਰ ਆ ਕੇ। ਦਾਤਾ ਦਿਲਾਂ ਦੀ ਦਿਲੀ ਵਿੱਚ ਵਸਦਾ ਸੀ, ਆਇਆ ਸਾਹਮਣੇ ਬੁੱਲ੍ਹ ਮੁਸਕਾਉਂਦਾ ਉਹ। ਛਾਤੀ ਨਾਲ ਲਗਾ ਕੇ ਮਹਾਂ ਸਿੰਘ ਨੂੰ, ਦੇ ਦੇ ਪਿਆਰ ਸੀ ਪਿਆ ਬੁਲਾਉਂਦਾ ਉਹ। ਮਹਾਂ ਸਿੰਘ, ਕੁਝ ਮੰਗ ਲੈ ਅੱਜ ਮੈਥੋਂ, ਜਾਂਦੀ ਵਾਰ ਨਿਰਾਸ ਨਾ ਜਾਈਂ ਬੱਚਾ। ਖੁਸ਼ੀ ਨਾਲ ਸਿਧਾਰ ਜੇ ਸਵਰਗ ਚਾਹੇਂ, ਐਵੇਂ ਅੱਖੀਆਂ ਨਾ ਡੁਬ ਡੁਬਾਈਂ ਬੱਚਾ। ਲੈ ਕੇ ਬਚਨ ਉਹ ਬੀਰ ਬਲਵਾਨ ਯੋਧਾ, ਕਹਿਣ ਲੱਗਾ, ਬੇਦਾਵਾ ਦਿਖਾ ਦਾਤਾ। ਮੇਰੇ ਜਿਗਰ ਦੇ ਡੂੰਘੇ ਜਿਹੇ ਫੱਟ ਉੱਤੇ ਮਲ੍ਹਮ ਫੇਰ ਮਿਲਾਪ ਦਾ ਲਾ ਦਾਤਾ। ਦਾਤੇ ਆਖਿਆ ਦਰਦ ਵਿੱਚ, ਮਹਾਂ ਸਿੰਘਾ, ਕੁਝ ਤੂੰ ਆਪਣੇ ਵਾਸਤੇ ਮੰਗ ਲੈਂਦੋ। ਅੱਜ ਦੋਹੇਂ ਜਹਾਨਾਂ ਦੀ ਜ਼ਿੰਦਗੀ ਨੂੰ ਸ਼ਾਹੀ ਰੰਗ ਅੰਦਰ ਭਾਵੇਂ ਰੰਗ ਲੈਂਦੋ। ਅੰਤ ਬੋਲਿਆ ਸਿਸਕਦਾ ਸੂਰਮਾ ਉਹ, ਜਾਏ ਰੁੱਲ ਜੇ ਸੋਨੇ ਦੇ ਭਾਗ ਦਾਤਾ। ਮੇਰੇ ਸਿਦਕ ਦੇ ਲਹੂ ਥੀਂ ਜਾਏ ਧੋਤਾ, ਭੁੱਲੇ ਮਾਝੇ ਦੇ ਮੱਥੇ ਦਾ ਦਾਗ ਦਾਤਾ। ਨੈਣ ਡੁਲਕ ਪਏ ਸ੍ਰੀ ਦਸਮੇਸ਼ ਜੀ ਦੇ, ਕਿਹਾ, ਧੰਨ ਹੈ ਸਿੰਘਾ ਕਮਾਈ ਤੇਰੀ। ਕਿਸੇ ਵਾਸਤੇ ਛੱਡੇ ਤੂੰ ਸੁੱਖ ਆਪਣਾ, ਚੌੜੀ ਸਾਗਰੋਂ ਦਿਲ ਦਰਿਆਈ ਤੇਰੀ। ਐ ਲੈ ਵੇਖ ਬੇਦਾਵਾ ਮੈਂ ਪਾੜਿਆ ਏ, 40 ਪਾਟਿਆਂ ਦਿਲਾਂ ਨੂੰ ਜੋੜਨੇ ਲਈ। ਬੱਚਾ ਤੁਸੀਂ ਤਾਂ ਮੁੜੇ ਨਾ ਮੂਲ ਮੋੜੇ, ਐਪਰ ਮੈਂ ਕਾਹਲਾ ਰਿਹਾ ਮੋੜਨੇ ਲਈ। ਬੱਚਾ ਤੁਸੀਂ ਤਾਂ ਮੁੜੇ ਨਾ ਮੂਲ ਮੋੜੇ, ਐਪਰ ਮੈਂ ਕਾਹਲਾ ਰਿਹਾ ਮੋੜਨੇ ਲਈ।